ਅੱਜ ਆਪਾਂ ਇੱਥੇ ਡੇਰਾ ਬਾਬਾ ਨਾਨਕ ਦੀ ਧਰਤੀ ਤੇ ਖੜੇ ਹਾਂ ਤੇ ਜਿੱਥੇ ਹੜ੍ਹਾਂ ਦਾ ਪ੍ਰਕੋਪ ਜਿੱਦਾਂ ਆਪਾਂ ਕਹਿ ਸਕਦੇ ਵੀ ਇਸ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਹੋਇਆ ਤੇ ਪਹਿਲੇ ਦਿਨ ਤੋਂ ਹੀ ਮਤਲਬ ਇੱਥੇ ਸੇਵਾਵਾਂ ਚੱਲ ਰਹੀਆਂ ਬਹੁਤ ਸਾਰੀ ਸੰਗਤ ਦੇ ਦੁਆਰਾ। ਉਹਦੇ ਵਿੱਚ ਅਸੀਂ ਸਾਰਿਆਂ ਨੇ ਵੀ ਇੱਕ ਆਪਣਾ ਟੈਲੀਫੋਨ ਨਾਲ ਹਿੱਸਾ ਪਾਇਆ, ਜਿਹੜੇ ਸਾਡੇ ਦਾਨੀ ਸੱਜਣ ਇਹਨਾਂ ਦੇ ਭਰਾ ਤੇ ਸਾਡੇ ਖਿਡਾਰੀ ਵੀਰ, ਕਲਾਕਾਰ ਭਰਾ, ਮਤਲਬ ਕੋਈ ਵੀ ਨਹੀਂ ਪਿੱਛੇ ਰਿਹਾ ਇਸ ਦੇ ਵਿੱਚ। ਇਹਦੇ ਵਿੱਚ ਹੁਣ ਸਾਡੇ ਵੀਰ ਗੈਰੀ ਸੰਧੂ ਨੇ ਸੁਨੇਹਾ ਲਾਇਆ ਸੀ ਕਿ ਆਪਾਂ ਇੱਥੇ ਜਿਹੜੇ ਪਰਿਵਾਰਾਂ ਦੇ ਬਿਲਕੁਲ ਹੀ ਟੋਟਲ ਲਾਸ ਹੋ ਗਿਆ, ਪਸ਼ੂ ਕੋਈ ਮਰ ਗਿਆ ਜਾਂ ਹੜ੍ਹ ਗਏ, ਤੇ ਆਪਾਂ ਉਹਨਾਂ ਪਰਿਵਾਰਾਂ ਨੂੰ ਦਸ ਮੱਝਾਂ ਜਿਹੜੀਆਂ ਸੱਜਰ ਸੂਈਆਂ ਉਹ ਉਹਨਾਂ ਨੂੰ ਆਪਾਂ ਮੁਹੱਈਆ ਕਰਵਾਈਏ। ਉਹਦੇ ਵਾਸਤੇ ਸੇਵਾ ਲੈ ਕੇ ਦਸਾਂ ਮੱਝਾਂ ਦੀ ਤੇ ਉਹ ਇੱਥੇ ਪਹੁੰਚੇ।
ਸਰ, ਇਹਦੀ ਚੋਣ ਕਿੱਦਾਂ?
ਲੋਕਲ ਏਰੀਆ ਦੇ ਇੱਥੇ ਖਿਡਾਰੀ ਵੀਰ ਹੈ ਜੀ ਤੇ ਇੱਥੋਂ ਆਪਣੇ ਚੱਕੀ ਵੀਰ ਹੋਣੀ ਆ, ਸੱਜਣ ਭਲਵਾਨ ਹੋਣੀ, ਹੈਪੀ ਹੋਣੀ, ਗੱਜਣ ਹੋਣੀ ਸਾਡੇ ਤੇ ਸ- ਸੱਜਣ ਭਾਈ ਹੋਣੀ, ਤੇ ਇਹ ਸਾਰਿਆਂ ਦੇ ਇੱਕ ਅਸੀਂ ਉਦੋਂ ਪਹਿਲਾਂ ਸਰਵੇ ਇੱਕ ਆਪਣੇ ਤੌਰ ਤੇ ਕਰਨਾ ਸੀ ਤੇ ਇਹਨਾਂ ਦੀ ਜ਼ਿੰਮੇਵਾਰੀ ਲਾ ਕੇ ਗਏ ਸੀਗੇ, ਤੁਸੀਂ ਲੋਕਲ ਆ, ਤੁਹਾਨੂੰ ਜ਼ਿਆਦਾ ਪਤਾ ਏਰੀਆ ਦਾ, ਵੀ ਤੁਸੀਂ ਸਾਨੂੰ ਡਾਟਾ ਮੁਹੱਈਆ ਕਰਾ ਦਿਓ ਵੀ ਜਿੱਥੇ ਇਹਨਾਂ ਨੇ ਸੂਚੀ ਦੇਣਗੇ ਉੱਥੇ ਤੇ ਆਪਾਂ ਜਾਨਵਰ ਦੇ ਦੇਣੇ ਆ। ਰੁਜ਼ਗਾਰ ਤਾਂ ਹੁਣ ਜੇ ਆਪਾਂ ਦੇਖੀਏ ਇਲਾਕੇ ਦਾ ਟੋਟਲ ਲਾਸ ਹੀ ਹੋ ਗਿਆ, ਹਰ ਇੱਕ ਦੇ ਪ੍ਰਭਾਵਿਤ ਹੋ ਗਿਆ, ਚਾਹੇ ਕੋਈ ਖੇਤੀ ਵਾਲਾ, ਚਾਹੇ ਕੋਈ ਆਪਣਾ ਮਜ਼ਦੂਰ ਵਰਗ ਆ ਜਾਂ ਆਪਣੇ ਇਹ ਡੇਅਰੀ ਵਾਲੇ ਆ, ਕੋਈ ਕਿੱਤਾ ਰਿਹਾ ਨਹੀਂ ਜਿਹਦਾ ਨੁਕਸਾਨ ਨਹੀਂ ਹੋਇਆ। ਤੇ ਆਪਣੇ ਤਾਂ ਉਹ ਕਹਾਣੀ ਆ ਕਿ ਆਪਾਂ ਸਾਰੇ ਇੱਕ ਹਾਰਾ ਨਾਰਾ ਆਪਣੇ ਭਰਾਵਾਂ ਦੇ ਨਾਲ ਇੱਥੇ ਮਾਰਨ ਲਈ ਖੜੇ ਆ ਤੇ ਨੁਕਸਾਨ ਦਾ ਤਾਂ ਕੋਈ ਅੰਦਾਜ਼ਾ ਨਹੀਂ ਤੇ ਬਿਆਨ ਕਰਨ ਨੂੰ ਪਰੇ ਹੈ ਜੀ ਜਿੰਦਾ ਨੁਕਸਾਨ ਹੋ ਗਿਆ।
ਤੇ ਭਾਜੀ ਤੁਹਾਨੂੰ ਜਿੱਦਾਂ ਅੱਗੇ ਦੱਸਿਆ ਵੀ ਸਾਡੇ ਇਲਾਕੇ ਦੇ ਸਾਰੇ ਲੋਕ ਆ, ਸਾਨੂੰ ਸਾਰੇ ਇਲਾਕੇ ਦੇ ਵਿੱਚ ਇਕੱਲੇ ਇਕੱਲੇ ਪਿੰਡ ਦੇ ਹੀ ਫਿਰੇ ਆ ਤੇ ਬਾਕੀ ਦੋ ਕੁ ਪਿੰਡ ਆ ਜਿਨ੍ਹਾਂ ਦੇ ਮਤਲਬ ਡੰਗਰ ਮਰ ਗਏ ਤੇ ਰੁੜ ਗਏ ਆ। ਕਈਆਂ ਕੋ ਮਤਲਬ ਇਹ ਪਾਰਲਾ ਪਿੰਡ ਘਣੀਏ ਕੇ ਬੇਟ ਹੈ ਕਿ ਇੱਕ ਚੰਡੀਗੜ੍ਹ ਆਬਾਦੀ, ਜਿਹੜਾ ਪਾਰਲਾ ਪਿੰਡ ਆ ਉਹਨਾਂ ਲੋਕਾਂ ਕੋ ਆਪਣੀ ਜਾਨ ਮਸਾਂ ਬਚੀ, ਉਹਨਾਂ ਦੇ ਉੱਥੇ ਬੱਚੇ ਹੀ ਮਰ ਗਏ ਜ਼ਿਆਦਿਆਂ ਦੇ। ਤੇ ਜਿਹੜਾ ਦੂਜਾ ਚੰਡੀਗੜ੍ਹ ਆਬਾਦੀ ਉਹਨਾਂ ਨੇ ਵਿਚਾਰਿਆਂ ਫਿਰ ਮਜਬੂਰੀ ਦੇ ਮਾਰਿਆ ਰੱਸੀ ਖੋਲ ਤੇ ਉਹ ਰੁੜ ਰੜ ਗਈਆਂ ਮੱਝਾਂ ਉਹਨਾਂ ਦੀਆਂ। ਇਹ ਆਪਣੇ ਕੋਲ ਜਿੰਨੇ ਵੀਰ ਜਿਹੜੇ ਅੱਜ ਖਲੋਤੇ ਆ, ਇਹਨਾਂ ਦੇ ਘਰਾਂ ਦੇ ਵਿੱਚ ਇੱਕ ਇੱਕ ਡੰਗਰ ਵੀ ਨਹੀਂ ਹੈਗਾ। ਹੁਣ ਰੋੜੇ ਦੇ ਵੀ ਜ਼ਿਆਦਿਆਂ ਦੇ ਵੀ ਆ, ਪਰ ਕਈਆਂ ਕੋਲ ਜਿਨ੍ਹਾਂ ਕੋਲ ਪੰਜ ਹੀ ਉਹਨਾਂ ਦੀਆਂ ਦੋ ਰੁੜ ਗਈਆਂ, ਤਿੰਨ ਹੈਗੀਆਂ, ਕਿਸੇ ਕੋਲ ਦਸ ਹੀ ਉਹਨਾਂ ਦੀਆਂ ਪੰਜ ਰੁੜ ਗਈਆਂ, ਪੰਜ ਹੈਗੀਆਂ। ਇਹਨਾਂ ਵੀਰਾਂ ਜਿਹੜੇ ਵੀਰਾਂ ਨੂੰ ਅੱਜ ਦੇਣ ਲੱਗੇ, ਇਹਨਾਂ ਦੇ ਘਰ 'ਚ ਇੱਕ ਇੱਕ ਵੀਰ ਨਹੀਂ ਹੈਗਾ। ਇਹਨਾਂ ਦੀਆਂ ਸਾਰੀਆਂ ਇਹਨਾਂ ਦੇ ਦਿਲ ਜਾਣਦੇ ਆ ਜੀ ਜਿਨ੍ਹਾਂ ਦੇ ਜਿਨ੍ਹਾਂ ਦਾ ਸਾਰਾ ਸਾਰਾ ਕੁਝ ਰੁੜ ਗਿਆ ਵਾ। ਇਹਨਾਂ ਦੀ ਜਿੰਨੀਆਂ ਅਸੀਸਾਂ ਜਿਨ੍ਹਾਂ ਦੇ ਮਨ ਚੋਂ ਇਹਨਾਂ ਦੇ ਨਿਕਲਣੀਆਂ ਜੋ ਕੁਝ, ਉਹ ਉਸ ਵੀਰ ਦਾ ਬਹੁਤ ਬਹੁਤ ਧੰਨਵਾਦ, ਉਹਨੂੰ ਮਹਾਰਾਜ ਨੇ ਬਹੁਤ ਜ਼ਿਆਦਾ ਦਿੱਤਾ ਉਹਨੇ।